ਬੰਦੇ ਨਾ ਜਦੋਂ ਸੁਭਾਅ ਕਰਕੇ ਮਾੜੇ ਐ, ਉਹ ਜਿੱਥੇ ਮਰਜ਼ੀ ਪਹੁੰਚ ਜਾਣ ਉਹਨਾਂ ਨੇ ਉਦਾਂ ਦਾ ਹੀ ਰਹਿਣਾ ਹੈ। ਇਹੋ ਜਿਹਾ ਨੂੰ ਤੁਸੀਂ ਗਿਆਨੀ ਬਣਾ ਦਿਓ, ਇਹ ਸਾਡੇ ਵਰਗੀ ਹੁਣ ਮੰਨ ਲਓ ਗੁਰਬਾਣੀ ਪੜ੍ਹਾ ਦਿਓ, ਕੋਈ ਬਹੁਤਾ ਫਰਕ ਨਹੀਂ ਪੈ ਰਿਹਾ ਬਹੁਤ ਬੰਦਿਆਂ ਨੂੰ। ਇਦਾਂ ਦੇ ਸੁਭਾਅ ਆ ਜਿਨ੍ਹਾਂ ਦੇ। ਵੇਖਿਓ ਨਾ ਭਾਈ, ਧਿਆਨ ਨਾਲ ਸੁਣਿਓ, ਅੰਦਰੋਂ ਬੰਦੇ ਨਹੀਂ ਬਦਲਦੇ। ਮੰਨ ਲਓ ਇੱਕ ਬੰਦਾ ਉਹ ਹੈ ਜਿਹੜੇ ਬੰਦੇ ਨੂੰ ਤੁਸੀਂ ਕਿਸੇ ਵੇਲੇ 500 ਰੁਪਈਆ ਦੇਣ ਲੱਗੇ, 500, ਮੰਨ ਲਓ ਮੇਰੀ ਜ਼ਿੰਦਗੀ ਵਿੱਚ ਇਦਾਂ ਦੇ ਬੰਦੇ ਵੀ ਮੈਂ ਵੇਖੇ, ਤਜਰਬਾ ਮੇਰਾ ਵੀ। ਮੰਨ ਲਓ ਕੁਛ ਨਹੀਂ ਤੁਹਾਡੇ ਕੋਲ, ਖਾਲੀ ਹੋ, ਤੇ ਤੁਸੀਂ ਕਿਸੇ ਬੰਦੇ ਨੂੰ ਨਾ 500 ਰੁਪਈਆ ਦਿੰਦੇ ਹੋ। ਬੰਦਾ ਇੰਨਾ ਚੰਗਾ ਹੈ, ਤੁਹਾਡੇ ਕੋਲ ਵੀ ਕੁਛ ਨਹੀਂ, ਉਹਦੇ ਕੋਲ ਵੀ, ਉਹਨੂੰ ਤੁਸੀਂ 500 ਲੱਗੇ ਹੋ ਦੇਣ ਵੀ ਆਹ ਭਾਈ ਤੂੰ ਮੇਰੇ ਨਾਲ ਹੈ, ਤੂੰ 500 ਲੈ ਲੈ, ਤੇਰੇ ਘਰ ਲੋੜ ਹੈ ਜਾਂ ਬੱਚਾ ਹੋਇਆ ਹੈ, ਕੋਈ ਘਰ ਮਠਿਆਈ ਲੈ ਜਾ, 500 ਲੈ ਲੈ। ਉਹ ਬੰਦਾ ਰੋਂਦਾ, ਕਹਿੰਦਾ ਮੈਂ 500 ਨਹੀਂ ਲੈਣਾ, ਮੈਂ ਨਹੀਂ ਜੀ ਲੈਣਾ ਗੁਰੂ ਘਰ ਦਾ ਪੈਸਾ, ਮੈਂ ਨਹੀਂ ਲੈਣਾ। ਲੈ ਲੈ ਯਾਰ 500, ਕੀ ਫਰਕ ਪੈਂਦਾ। 500 ਰੁਪਈਆ ਦੇਣ ਤੇ 2 ਘੰਟੇ ਮਨਾਣਾ ਪਿਆ ਉਸ ਬੰਦੇ ਨੂੰ, ਮਨਾਣਾ 2 ਘੰਟੇ ਪਿਆ ਔਖਾ ਹੋ ਕੇ। ਧਿਆਨ ਨਾਲ ਫੜਿਓ ਨੁਕਤਾ ਪਿਆਰਿਓ, ਜ਼ਿੰਦਗੀ ਵਿੱਚ ਜੇ ਕਿਤੇ ਬੰਦੇ ਪਰਖਣ ਦਾ ਪਤਾ ਲੱਗ ਜੇ, ਸਮਝ ਆ ਜੇ, ਖਰੀਦੇ ਨਹੀਂ ਜਾਂਦੇ ਬੰਦੇ। ਸਮਝਿਓ ਗੱਲ, ਨੋਟ ਕਰਿਓ। ਉਸ ਬੰਦੇ ਨੂੰ 500 ਰੁਪਈਆ ਧੱਕੇ ਨਾਲ ਫੜਾਉਣਾ ਪਿਆ, 2 ਘੰਟਿਆਂ 'ਚ ਮੰਨਿਆ, ਨਾਲੇ ਰੋਇਆ, ਮੈਂ ਨਹੀਂ ਜੀ ਲੈਣੇ, ਨਾਲੇ ਰੋਵੇ, ਮੈਨੂੰ ਨਹੀਂ ਜੀ ਚਾਹੀਦੇ, ਮੈਂ ਤੇ ਸੇਵਾ ਕਰਨੀ, ਮੈਂ ਪੈਸੇ ਨਹੀਂ ਲੈਣੇ। 500 ਰੁਪਈਆ ਦੇਣ ਤੇ 2 ਘੰਟੇ ਲੱਗ ਗਏ। 500 ਰੁਪਈਆ 15 ਸਾਲ ਪਹਿਲਾਂ ਦੀ ਗੱਲ ਹੈ ਇਹ, ਤੇ 15 ਸਾਲਾਂ ਬਾਅਦ ਉਸ ਬੰਦੇ ਨੂੰ ਜਦੋਂ 5 ਲੱਖ ਦੇਣ ਦੀ ਕੋਸ਼ਿਸ਼ ਕੀਤੀ ਵੀ ਘਰ ਦਾ ਮੂੰਹ ਮੱਥਾ ਬਣਾ ਲੈ, ਜ਼ਿੰਦਗੀ ਤੇਰੀ ਇੱਥੇ ਲੰਘ ਚੱਲੀ ਐ, ਮਾੜਾ ਮੋਟਾ ਤੇ ਕੁਛ ਕਰ ਲੈ, ਆ 5 ਲੱਖ ਰੁਪਈਆ ਔਖਾ ਸੌਖਾ ਮੁੜ ਕੇ ਉਹਨੂੰ 5 ਲੱਖ, ਉਹ ਤੇ ਰੋਣ ਹੀ ਲੱਗ ਪਿਆ। ਉਦੋਂ ਵੀ ਨਹੀਂ ਸੀ ਫੜਦਾ 500, ਤੇ ਜਦੋਂ ਅੱਜ 5 ਲੱਖ ਦਿੰਦੇ ਹੋ, ਅੱਜ ਵੀ ਨਹੀਂ ਫੜਦਾ। ਇੰਨਾ ਸੁਭਾਅ ਉਹਦਾ ਸੰਤੁਸ਼ਟ ਹੈ, ਸੰਤੋਖ ਹੈ ਉਹਦੇ ਅੰਦਰ। ਉਹਨੂੰ ਤੁਸੀਂ ਤਰਲੇ ਕਰੀ, ਲੈ ਲੈ ਯਾਰ ਫਿਰ ਕੀ ਹੋ ਗਿਆ, ਨਹੀਂ ਜੀ ਨਹੀਂ, ਮੈਨੂੰ ਨਹੀਂ ਚਾਹੀਦਾ। 5 ਲੱਖ ਦੇਣ ਲਈ ਹਫਤਾ ਮਨਾਉਣਾ ਪਿਆ, ਹਫਤਾ ਫਲਾਣੇ ਨੂੰ ਕਹੋ ਯਾਰ ਇਹਨੂੰ ਲੈ ਲਵੇ, ਫਲਾਣੇ ਨੂੰ ਮਨਾਓ ਇਹਨੂੰ, ਹਫਤਾ ਮਨਾਉਣਾ ਪਿਆ ਤਾਂ ਅਗਲੇ ਨੇ ਫੜਿਆ। ਹੁਣ ਇੱਕ ਦੂਜਾ ਬੰਦਾ ਜੀ, ਪੰਜ ਸੀ। ਉਹ ਬੰਦਾ, ਉਹਨੇ ਗੁਰਬਾਣੀ ਵੀ ਨਹੀਂ ਸਿੱਖੀ, ਉਹ ਦੀਵਾਨਾਂ ਵਿੱਚ ਵੀ ਨਹੀਂ ਆਇਆ, ਉਹ ਜਥੇ 'ਚ ਵੀ ਨਹੀਂ ਲੱਗਿਆ, ਉਹ ਉਦਣ ਵੀ ਉਹੋ ਜਿਹਾ ਸੀ, ਉਹ ਇੰਨਿਆਂ ਸਾਲਾਂ ਬਾਅਦ ਅੱਜ ਵੀ ਸੰਤੋਖੀ ਹੈ। ਤੇ ਇੱਕ ਬੰਦਾ ਉਹ ਹੈ ਜਿਹਨੇ ਬਾਣੀ ਦੀ ਸੰਥਿਆ ਵੀ ਕਰ ਲਈ, ਕਥਾ ਵੀ ਸਿੱਖ ਲਈ, ਕੀਰਤਨ ਵੀ ਸਿੱਖ ਲਿਆ, ਉਹ ਉਦਣ ਵੀ ਉਦਾਂ ਦਾ ਹੀ ਸੀ, ਉਹ ਅੱਜ ਵੀ ਉਦਾਂ ਦਾ ਹੀ ਹੈ। ਕਾਰਨ ਕੀ ਹੈ? ਬੰਦੇ ਨੇ ਆਪਣੇ ਸੁਭਾਅ ਤੇ ਕੰਮ ਨਹੀਂ ਕੀਤਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਹੜੀ ਗੁਰਬਾਣੀ ਹੈ ਭਾਈ, ਇਹ ਤੁਹਾਡੇ ਸੁਭਾਅ ਤੇ, ਤੁਹਾਡੇ ਸਾਡੇ ਸਾਰਿਆਂ ਦੇ ਸੁਭਾਅ ਤੇ ਕੰਮ ਕਰਦੀ ਹੈ। ਜਿੰਨਾ ਚਿਰ ਹਰੇਕ ਸ਼ਬਦ ਨੂੰ ਆਪਣੇ ਤੇ ਲਾ ਕੇ ਨਹੀਂ ਵੇਖਦੇ, ਆਪਣੇ ਸੁਭਾਅ ਨੂੰ ਨਹੀਂ ਨੋਟ ਕਰਦੇ ਵੀ ਮੇਰਾ ਸੁਭਾਅ ਕਿੱਥੇ ਹੈ, ਮੈਂ ਕਿੱਦਾਂ ਦਾ, ਮੇਰੇ ਤੇ ਹਾਵੀ ਕਿਹੜੀ ਚੀਜ਼ ਹੈ। ਜੇ ਮੇਰੇ ਤੇ ਲੋਭ ਹਾਵੀ ਹੈ, ਮੈਂ ਉਹ ਲੋਭ ਨੂੰ ਕੰਟਰੋਲ ਕਰਾਂ ਗੁਰਬਾਣੀ ਦਾ ਗਿਆਨ ਲੈ ਕੇ। ਪਹਿਲਾਂ ਇਹ ਤੇ ਵੇਖ ਲਓ ਵੀ ਬਿਮਾਰੀ ਹੈ ਕੀ, ਆਪਣੇ ਸੁਭਾਅ। ਦਵਾਈ ਬਹੁਤ ਵਧੀਆ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਵੀ ਦਵਾਈ ਗੁਰਬਾਣੀ ਇਲਾਜ ਕਰੂ ਤੇਰੇ ਮਨ ਦਾ, ਪਰ ਪਹਿਲਾਂ ਆਪਣਾ ਰੋਗ ਚੈੱਕ ਤੇ ਕਰ ਲੈ ਵੀ ਸਾਨੂੰ ਰੋਗ ਕਿਹੜਾ ਹੈ, ਮੇਰੇ ਮਨ ਨੂੰ ਕਿਹੜਾ ਰੋਗ ਹੈ। ਫੇਰ ਮੈਨੂੰ ਇਦਾਂ ਦੇ ਸ਼ਬਦ ਜਿਹੜੇ ਨੇ ਚੰਗੇ ਲੱਗਣੇ ਆ ਭਾਈ, ਤਾਂ ਮੇਰਾ ਰੋਗ ਠੀਕ ਹੋਣਾ ਹੈ। ਨਹੀਂ ਤੇ ਬੰਦੇ ਨੂੰ, ਬਹੁਤ ਬੰਦੇ ਆ ਜੀ, ਜੇ ਕਹੀਏ ਆਪਾਂ ਦਿਨ ਰਾਤ ਗੁਰਬਾਣੀ ਪੜ੍ਹਨ ਵਾਲੇ ਵੀ ਐ, ਪਰ ਲੋਭ ਖਤਮ ਨਹੀਂ ਹੋਇਆ। ਦਿਨ ਰਾਤ ਗੁਰਬਾਣੀ ਪੜ੍ਹਦੇ ਐ, ਪਰ ਕਾਮ ਖਤਮ ਨਹੀਂ ਹੋਇਆ। ਸਾਰੀ ਜ਼ਿੰਦਗੀ ਬਾਣੀ ਦੀ ਸੰਥਿਆ ਕਰਾਈ ਹੈ, ਪੜ੍ਹਾਇਆ ਬਾਣੀ, ਲੋਕਾਂ ਨੂੰ ਅੱਖਰ ਅੱਖਰ ਪਤਾ ਹੈ ਗੁਰਬਾਣੀ ਹੈ ਕੀ, ਕਿ ਅਰਥ ਵੀ ਆਉਂਦੇ ਐ, ਪਰ ਆਪਣੀ ਜ਼ਿੰਦਗੀ ਵਿੱਚ ਕਾਮ ਤੇ ਕੰਟਰੋਲ ਨਹੀਂ ਹੋਇਆ, ਲੋਭ ਤੇ ਕੰਟਰੋਲ ਨਹੀਂ ਹੋਇਆ, ਮੋਹ ਤੇ ਕੰਟਰੋਲ ਨਹੀਂ ਹੋਇਆ। ਪਰ ਇਹੀ ਚੀਜ਼ ਦੀ ਪਰਖ ਕਰਨੀ ਹੈ। ਮੇਰੇ ਗੁਰੂ ਸਾਹਿਬ ਨੇ ਇਦਾਂ ਦੇ ਬੰਦਿਆਂ ਦੀ ਪਰਖ ਕੀਤੀ ਹੈ। ਸਾਡੀ ਪ੍ਰੋਬਲਮ ਇਹ ਹੈ, ਅਸੀਂ ਕਹਿੰਦੇ ਆ ਯਾਰ ਬੰਦਾ ਸਾਡੇ ਨਾਲ ਲੱਗਿਆ ਰਹੂਗਾ, ਚੱਲ ਮਦਦ ਕਰ ਦੋ। ਪਰ ਭੁਲੇਖਾ ਹੈ ਤੈਨੂੰ, ਆਹ ਵੱਡਾ ਭੁਲੇਖਾ ਹੈ। ਜੇ ਤੂੰ ਕਹਿੰਦਾ ਨਾ ਵੀ 10,000 ਦੇਾਂਗਾ, 10 ਲੱਖ ਦੇਾਂਗਾ, ਬੰਦਾ ਮੇਰਾ ਹੈ, ਜਿਹੜਾ ਤੇਰਾ ਨਹੀਂ ਉਹਨੇ ਤੇਰਾ ਨਹੀਂ ਬਣਨਾ। ਜਿੱਦਣ ਬੁਰਕੀ ਨਾ ਮਿਲੀ ਉਦਣ ਹੀ ਰੌਲਾ ਪਾ ਦੂਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿੱਦਣ ਪੈਸੇ ਨਹੀਂ ਦੇਗਾ ਉਦੋਂ ਹੀ ਵਿਰੁੱਧ ਚੱਲ ਜੂ ਤੇਰੇ। ਤੈਨੂੰ ਭੁਲੇਖਾ ਹੈ। ਜੇ ਉਹਦੇ ਸੁਭਾਅ ਤੇ ਉਹਨੇ ਆਪ ਕੰਮ ਨਾ ਕੀਤਾ ਤੇ ਤੂੰ ਪੈਸਾ ਦੇ ਕੇ ਉਹਨੂੰ ਖੁਸ਼ ਨਹੀਂ ਕਰ ਸਕਦਾ। ਤੁਸੀਂ ਗਿਆਨ ਦੇਈ ਚੱਲੋ, ਬਹਿ ਕੇ ਐਦਾਂ ਬਹਾ ਲਓ, ਗਿਆਨ ਦੇਈ ਜਾਓ, ਦੇਈ ਜਾਓ, ਜੇ ਉਹ ਆਪ ਨਹੀਂ ਬਦਲਣਾ ਚਾਹੁੰਦਾ ਤੇ ਕੁਝ ਨਹੀਂ ਕਰ ਸਕਦੇ। ਕਬੀਰ ਸਾਚਾ ਸਤਿਗੁਰ ਕਿਆ ਕਰੇ, ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲੱਗਈ ਜਿਉ ਬਾਂਸ ਬਜਾਈਐ।
ਫੂਕ।
ਅਕਲ ਦੇ ਅੰਨਿਆਂ ਨੂੰ ਇੱਕ ਨਹੀਂ ਲੱਗਣੀ। ਆਓ ਪੰਜ ਪਿਆਰਿਆਂ ਨੇ ਸਟੇਜ ਤੇ ਆਉਣਾ ਹੈ।
ਜਿਨ੍ਹਾਂ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਨੂੰ ਜੀ ਆਇਆਂ ਨੂੰ ਕਹੀਏ। ਜਿਹੜੇ ਜਿਹੜੇ ਸਿੰਘ ਸਜੇ ਐ, ਜਿਹੜੇ ਜਿਹੜੇ ਗੁਰੂ ਵਾਲੇ ਬਣ ਕੇ ਆ ਰਹੇ ਐ, ਉਹਨਾਂ ਨੂੰ ਵਧਾਈਆਂ ਦਈਏ। ਸਤਿਗੁਰੂ ਜੀ ਨੇ ਜਿਨ੍ਹਾਂ ਜਿਨ੍ਹਾਂ ਤੇ ਕਿਰਪਾ ਕੀਤੀ। ਸੰਗਤ ਨੂੰ ਬੇਨਤੀ ਹੈ ਜੀ, ਖੜੇ ਨਹੀਂ ਹੋਣਾ, ਬੈਠੇ ਰਹੋ ਆਪੋ ਆਪਣੀ ਜਗ੍ਹਾ ਤੇ। ਭੈਣਾਂ ਨੂੰ ਬੇਨਤੀ ਹੈ, ਵੀਰਾਂ ਨੂੰ ਬੇਨਤੀ ਹੈ ਜੀ, ਸਾਰੇ ਬੈਠੇ ਰਹੋ। ਆਓ ਧਾਰਨਾ ਪੜ੍ਹੀਏ। ਮੈਂ ਕੱਲ ਵੀ ਕੋਈ ਧਾਰਨਾ ਨਹੀਂ ਸੀ ਪੜ੍ਹੀ, ਪਰਸੋਂ ਵੀ ਨਹੀਂ ਪੜ੍ਹੀ ਮੇਰੇ ਖਿਆਲ। ਮੈਂ 2 ਦਿਨ ਕੋਈ ਧਾਰਨਾ ਨਹੀਂ ਪੜ੍ਹੀ। ਜਦੋਂ ਗੁਰਬਾਣੀ ਸਮਝ ਆਉਂਦੀ ਹੈ ਫਿਰ ਲੋੜ ਹੀ ਨਹੀਂ ਪੈਂਦੀ। ਸ਼ੁਕਰ ਹੈ ਸਮਝਣ ਲੱਗ ਗਏ ਨਾ ਹੁਣ ਤੇ ਵਧੀਆ ਹੋ ਗਿਆ ਅੱਗੇ ਨਾਲੋਂ, ਬਹੁਤ ਕਿਰਪਾ ਹੋ ਗਈ ਗੁਰੂ ਸਾਹਿਬ। ਆਓ ਲੜ ਲੱਗਿਆ ਗੁਰੂ ਜੀ ਤੇਰੇ, ਪੱਲੇ ਨਾਲ ਲਾਈ ਰੱਖੇ। ਲੜ ਲੱਗਿਆ ਗੁਰੂ ਜੀ ਪੱਲੇ ਨਾਲ ਲਾਈ ਰੱਖਿਓ।
ਲੱਗਿਆ ਗੁਰੂ ਜੀ ਤੇਰੇ ਪੱਲੇ ਨਾਲ ਲਾਈ ਰੱਖਿਓ। ਲੜ ਲੱਗਿਆ ਗੁਰੂ ਜੀ ਤੇਰੇ ਪੱਲੇ ਨਾਲ ਲਾਈ ਰੱਖਿਓ। ਲੜ ਲੱਗਿਆ ਗੁਰੂ ਜੀ ਤੇਰੇ ਪੱਲੇ ਨਾਲ ਲਾਈ ਰੱਖਿਓ। ਲੜ ਲੱਗਿਆ ਗੁਰੂ ਜੀ ਤੇਰੇ ਪੱਲੇ ਨਾਲ ਲਾਈ ਰੱਖਿਓ।
ਲੜ ਲੱਗਿਆ ਗੁਰੂ ਜੀ ਤੇਰੇ, ਗੁਰੂ ਜੀ ਤੇਰੇ ਪੱਲੇ ਨਾਲ ਲਾਈ। ਲੜ ਲੱਗਿਆ ਗੁਰੂ ਜੀ ਤੇਰੇ ਪੱਲੇ ਨਾਲ ਲਾਈ ਰੱਖਿਓ।
ਲੜ ਲੱਗਿਆ ਗੁਰੂ ਜੀ ਤੇਰੇ ਪੱਲੇ ਨਾਲ ਲਾਈ ਰੱਖਿਓ। ਲੜ ਲੱਗਿਆ ਗੁਰੂ ਜੀ ਤੇਰੇ ਪੱਲੇ ਨਾਲ ਲਾਈ ਰੱਖਿਓ।
ਲੜ ਲੱਗਿਆ ਗੁਰੂ ਜੀ, ਪੜੋ ਬੋਲੋ ਸਾਰੇ, ਪੱਲੇ ਨਾਲ ਲਾਈ। ਗੱਜ ਕੇ ਪੜੋ ਬਈ।
ਲਾਈ ਰੱਖਿਓ।
ਵਾਹ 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 ਵਾਹ, ਪੱਲੇ ਨਾਲ ਲਾਈ ਰੱਖਿਓ। ਵਾਹ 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 ਵਾਹ, ਪੱਲੇ ਨਾਲ ਲਾਈ ਰੱਖਿਓ।
ਵਾਹ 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 ਵਾਹ, ਪੱਲੇ ਨਾਲ ਲਾਈ ਰੱਖਿਓ। ਵਾਹ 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 ਵਾਹ, ਪੱਲੇ ਨਾਲ ਲਾਈ ਰੱਖਿਓ। ਵਾਹ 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 ਵਾਹ, ਪੱਲੇ ਨਾਲ ਲਾਈ ਰੱਖਿਓ। ਵਾਹ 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 ਵਾਹ, ਪੱਲੇ ਨਾਲ ਲਾਈ ਰੱਖਿਓ।
ਵਾਹ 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 ਵਾਹ,
ਪੱਲੇ ਨਾਲ ਲਾਈ ਰੱਖਿਓ, ਬਾਬਾ ਬਾਬਾ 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 ਪੱਲੇ ਨਾਲ ਲਾਈ ਰੱਖਿਓ।
ਓ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ,
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਆਓ ਖਾਲਸਾ ਜੀ, ਆਓ ਆਓ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ,
ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ।
ਜਿਨ੍ਹਾਂ